ਦੋਸਤੋ, ਕੀ ਤੁਸੀਂ ਵੀ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਹੋ? ਤਾਂ ਤੁਹਾਨੂੰ ਵੀ ਹੋ ਸਕਦਾ ਹੈ ਪੌਪਕਾਰਨ ਬ੍ਰੇਨ ਫੀਵਰ। ਜਾਣੋ ਲੱਛਣ ਅਤੇ ਇਸ ਦੀਆਂ ਕੀ ਨੇ ਸਾਵਧਾਨੀਆਂ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਮੋਬਾਈਲ ਨੇ ਸਾਡੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਚੁੱਕਾ ਹੈ। ਮੋਬਾਈਲ ਨੇ ਜਿੱਥੇ ਕਾਫੀ ਫਾਇਦੇ ਹਨ, ਉੱਥੇ ਇਸ ਦੇ ਨੁਕਸਾਨ ਵੀ ਬਹੁਤ ਜ਼ਿਆਦਾ ਹਨ। ਕਈ ਅਧਿਐਨਾਂ ਵਿੱਚ ਇਸ ਗੱਲ ਦੀ ਪੁਸ਼ਟੀ ਵੀ ਹੋ ਚੁੱਕੀ ਹੈ। ਅੱਜ ਕੱਲ੍ਹ ਲੋਕਾਂ ਵਿੱਚ ਸੋਸ਼ਲ ਮੀਡੀਆ ਦਾ ਕਾਫੀ ਕਰੇਜ਼ ਹੈ। ਹਾਲਾਂਕਿ ਕਈ ਅਧਿਐਨਾਂ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਸੋਸ਼ਲ ਮੀਡੀਆ ਦੀ ਜ਼ਿਆਦਾ ਵਰਤੋਂ ਨਾਲ ਲੋਕਾਂ ਦੇ ਦਿਮਾਗ 'ਤੇ ਵੀ ਮਾੜਾ ਅਸਰ ਪੈ ਰਿਹਾ ਹੈ। ਹੁਣ ਸੋਸ਼ਲ ਮੀਡੀਆ ਕਾਰਨ ਲੋਕਾਂ ਨੂੰ ਇੱਕ ਨਵੀਂ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਿਨ੍ਹਾਂ ਨੂੰ ਪੌਪਕਾਰਨ ਬ੍ਰੇਨ ਫੀਵਰ ਕਿਹਾ ਜਾ ਰਿਹਾ ਹੈ।
अरे, कहना क्या चाहते हो?
ਆਓ ਜਾਣਦੇ ਹਾਂ ਇਹ ਬਿਮਾਰੀ ਕੀ ਹੈ, ਇਸ ਦੇ ਕਾਰਨ ਅਤੇ ਰੋਕਥਾਮ ਦੇ ਤਰੀਕੇ।
अबे जल्दी बोल।
ਦੋਸਤੋ, ਗੱਲ ਕਰਦੇ ਹਾਂ ਪੌਪਕਾਰਨ ਬ੍ਰੇਨ ਫੀਵਰ ਦੀ। ਸੋਸ਼ਲ ਮੀਡੀਆ ਦੀ ਲਤ ਕਾਰਨ ਲੋਕਾਂ ਵਿੱਚ ਨਵੀਆਂ-ਨਵੀਆਂ ਬਿਮਾਰੀਆਂ ਦੇਖਣ ਨੂੰ ਮਿਲ ਰਹੀਆਂ ਹਨ। ਹਾਲ ਵਿੱਚ ਹੀ ਸੋਸ਼ਲ ਮੀਡੀਆ ਤੇ ਉਪਭੋਗਤਾਵਾਂ ਵਿੱਚੋਂ ਪੌਪਕਾਰਨ ਬ੍ਰੇਨ ਫੀਵਰ ਦੇਖੀ ਗਈ ਹੈ। ਅਸੀਂ ਤੁਹਾਨੂੰ ਦੱਸਾਂਗੇ ਕਿ ਅਜਿਹਾ ਕਿਉਂ ਹੁੰਦਾ ਹੈ ਅਤੇ ਇਸ ਦੇ ਕੀ ਲੱਛਣ ਹਨ। ਦੋਸਤੋ, ਆਨਲਾਈਨ ਬਹੁਤ ਜ਼ਿਆਦਾ ਸਮਾਂ ਬਿਤਾਉਣ ਕਾਰਨ ਪੌਪਕਾਰਨ ਬ੍ਰੇਨ ਫੀਵਰ ਇੱਕ ਆਮ ਸਮੱਸਿਆ ਬਣਦੀ ਜਾ ਰਹੀ ਹੈ। ਕਈ ਅਧਿਐਨਾਂ ਅਨੁਸਾਰ ਫੋਨ, ਕੰਪਿਊਟਰ ਅਤੇ ਸੋਸ਼ਲ ਮੀਡੀਆ ਦੀ ਲਗਾਤਾਰ ਵਰਤੋਂ ਨਾਲ ਸਾਡੇ ਦਿਮਾਗ 'ਤੇ ਡੂੰਘਾ ਪ੍ਰਭਾਵ ਪੈਂਦਾ ਹੈ। ਇਸ ਤੋਂ ਇਲਾਵਾ ਇਸ ਦਾ ਸਾਡੇ ਧਿਆਨ ਕੇਂਦਰਿਤ ਕਰਨ ਦੀ ਸ਼ਕਤੀ ਵੀ ਵੀ ਘਟਦੀ ਹੈ। ਅਜਿਹੇ 'ਚ ਜੇਕਰ ਤੁਸੀਂ ਇੱਕ ਚੀਜ਼ 'ਤੇ ਧਿਆਨ ਸਹੀ ਦੇ ਨਹੀਂ ਪਾ ਰਹੇ, ਤਾਂ ਤੁਸੀਂ ਪੌਪਕਾਰਨ ਬ੍ਰੇਨ ਫੀਵਰ ਦਾ ਸ਼ਿਕਾਰ ਹੋ ਸਕਦੇ ਹੋ, ਜੋ ਦੋ ਹਜ਼ਾਰ ਗਿਆਰਾਂ ਵਿੱਚ U W I School of Psychology ਦੇ ਖੋਜਕਰਤਾ ਦੁਆਰਾ ਤਿਆਰ ਕੀਤਾ ਗਿਆ ਸੀ। ਇਸ ਵਿੱਚ ਦਿਮਾਗ ਡਿਜੀਟਲ ਦੁਨੀਆ ਦੀ ਤਰ੍ਹਾਂ ਮਲਟੀਟਾਸਕਿੰਗ ਅਤੇ ਸਕਰੋਲਿੰਗ ਦਾ ਆਦੀ ਹੋ ਜਾਂਦਾ ਹੈ ਅਤੇ ਕੰਮ ਕਰਦੇ ਸਮੇਂ ਦਿਮਾਗ ਉਸੇ ਤਰ੍ਹਾਂ ਪ੍ਰਕਿਰਿਆ ਕਰਦਾ ਹੈ। ਆਓ ਜਾਣਦੇ ਹਾਂ ਇਸ ਦੇ ਕੀ ਲੱਛਣ ਹਨ।
हम मालूम है तेरे बाप को मत सिखा।
ਨੰਬਰ ਇੱਕ, ਟੀ ਵੀ ਦੇਖਦੇ ਸਮੇਂ ਹਰ ਮਿੰਟ ਉੱਤੇ ਚੈਨਲ ਬਦਲਣਾ। ਨੰਬਰ ਦੋ, ਮੋਬਾਈਲ ਦੇ ਇੱਕ ਪੇਜ 'ਤੇ ਧਿਆਨ ਫੋਕਸ ਨਾ ਕਰ ਸਕਣਾ ਅਤੇ ਦਿਮਾਗ ਦਾ ਦੂਜੀਆਂ ਚੀਜ਼ਾਂ ਵੱਲ ਭਟਕਣਾ। ਨੰਬਰ ਤਿੰਨ, ਦਿਮਾਗ ਦਾ ਬੱਚਿਆਂ ਵਾਂਗ ਵਾਰ-ਵਾਰ ਹੋਰ ਚੀਜ਼ਾਂ ਵੱਲ ਕੇਂਦਰਿਤ ਹੋਣਾ ਅਤੇ ਫੋਕਸ ਨਾ ਕਰ ਪਾਉਣਾ। ਦੋਸਤੋ, ਇਹ ਸਮੱਸਿਆ ਹੋ ਸਕਦੀਆਂ ਹਨ। ਪੌਪਕਾਰਨ ਬ੍ਰੇਨ ਫੀਵਰ ਨਾਲ ਤੁਸੀਂ ਕਿਸੇ ਵੀ ਕੰਮ 'ਤੇ ਫੋਕਸ ਨਹੀਂ ਕਰ ਪਾਉਂਦੇ। ਜੇਕਰ ਇਸ ਦਾ ਸਹੀ ਸਮੇਂ 'ਤੇ ਇਲਾਜ ਨਾ ਕੀਤਾ ਜਾ ਸਕੇ ਤਾਂ ਹੌਲੀ-ਹੌਲੀ ਸਿੱਖਣ ਅਤੇ ਯਾਦਦਾਸ਼ਤ 'ਤੇ ਵੀ ਮਾੜਾ ਅਸਰ ਪੈ ਸਕਦਾ ਹੈ। ਇਸ ਤੋਂ ਇਲਾਵਾ ਇਹ ਤੁਹਾਡੀਆਂ ਭਾਵਨਾਵਾਂ ਨੂੰ ਵੀ ਪ੍ਰਭਾਵਿਤ ਕਰਦਾ ਹੈ। ਬਹੁਤ ਸਾਰੇ ਲੋਕਾਂ ਵਿੱਚ ਚਿੰਤਾ ਦੀ ਸਮੱਸਿਆ ਵੀ ਦੇਖੀ ਗਈ ਹੈ। ਇਸ ਦਾ ਕਾਰਨ ਲੋੜੀਂਦੇ ਧਿਆਨ ਦੀ ਘਾਟ ਹੈ ਅਤੇ ਮਨ ਉਦਾਸੀ ਦਾ ਸ਼ਿਕਾਰ ਹੋ ਰਿਹਾ ਹੈ। ਪੌਪਕਾਰਨ ਬ੍ਰੇਨ ਫੀਵਰ ਦਿਮਾਗੀ ਸਮਰੱਥਾ 'ਤੇ ਵੀ ਅਸਰ ਪਾ ਰਿਹਾ ਹੈ, ਕਿਉਂਕਿ ਇਸ ਨਾਲ ਜ਼ਿਆਦਾਤਰ ਯਾਦਦਾਸ਼ਤ 'ਤੇ ਪ੍ਰਭਾਵ ਪੈਂਦਾ ਹੈ ਅਤੇ ਵਿਅਕਤੀ ਕਿਸੇ ਵੀ ਵਿਸ਼ੇਸ਼ 'ਤੇ ਡੂੰਘੀ ਜਾਣਕਾਰੀ ਹਾਸਲ ਕਰਨ ਵਿੱਚ ਅਸਫਲ ਰਹਿੰਦਾ ਹੈ। ਆਓ ਜਾਣਦੇ ਹਾਂ ਇਸ ਤੋਂ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ ਹੈ। ਨੰਬਰ ਇੱਕ, ਇਸ ਤੋਂ ਬਚਣ ਲਈ ਸਿੰਗਲ ਟਾਸਕਿੰਗ 'ਤੇ ਧਿਆਨ ਦਿਓ। ਨੰਬਰ ਦੋ, ਸਮੇਂ-ਸਮੇਂ 'ਤੇ ਡਿਜੀਟਲ ਡਿਟੌਕਸ ਕਰੋ। ਨੰਬਰ ਤਿੰਨ, ਇੱਕ ਨਿਸ਼ਚਿਤ ਸਮੇਂ ਲਈ ਡਿਜੀਟਲ ਡਿਵਾਈਸਾਂ ਤੋਂ ਦੂਰ ਰਹੋ। ਨੰਬਰ ਚਾਰ, ਮਲਟੀਟਾਸਕਿੰਗ ਦੀ ਬਜਾਏ ਸਿੰਗਲ ਟਾਸਕਿੰਗ 'ਤੇ ਜ਼ਿਆਦਾ ਧਿਆਨ ਦਿਓ, ਭਾਵ ਇੱਕ ਸਮੇਂ ਵਿੱਚ ਇੱਕ ਕੰਮ 'ਤੇ ਹੀ ਧਿਆਨ ਕੇਂਦਰਿਤ ਕਰੋ। ਨੰਬਰ ਛੇ, ਪੜ੍ਹਨ ਅਤੇ ਕਸਰਤ ਵਿੱਚ ਵੀ ਸਮਾਂ ਕੱਢੋ। ਨੰਬਰ ਸੱਤ, ਇਸ ਤੋਂ ਇਲਾਵਾ ਰੋਜ਼ਾਨਾ ਦਸ ਮਿੰਟ ਮੈਡੀਟੇਸ਼ਨ ਕਰਕੇ ਆਪਣਾ ਫੋਕਸ ਸੁਧਾਰੋ।
ਖਤਮ, bye bye, tata, good bye, ਗਿਆ।